ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਰਮੇਸ਼ਰ ਦਰਬਾਰ ਸਿਹਤ ਸੁਧਾਰ ਮਿਸ਼ਨ ਦੇ ਤਹਿਤ ਅੱਜ ਇੱਕ ਐਸੀ ਬਿਮਾਰੀ ਦਾ ਇਲਾਜ ਜਿਹੜੀ ਆਮ ਤੌਰ ਤੇ ਕਈਆਂ ਨੂੰ ਨਹੀਂ, ਸਾਰਿਆਂ ਨੂੰ ਹੀ ਵੈਸੇ, ਕੋਈ ਦਸ ਪਰਸੈਂਟ ਤੋਂ ਬਚੇ ਹੋਣਗੇ, ਉਹ ਹੈਗਾ ਤੇਜ਼ਾਬ ਬਣਨਾ, ਐਸਿਡ ਬਣਨਾ ਜਾਂ ਐਸਿਡਿਟੀ ਕਹਿੰਦੇ ਆਪਾਂ ਜਿਹਨੂੰ। ਜ਼ਿਆਦਾ ਮਸਾਲੇਦਾਰ ਭੋਜਨ ਖਾਂਦੇ ਹਾਂ ਆਪਾਂ, ਰੋਟੀ ਖਾਂਦੇ ਹਾਂ, ਜ਼ਿਆਦਾ ਰੇਹਾਂ ਸਪਰੇਆਂ ਵਾਲਾ, ਸਾਰਾ ਹੀ ਜ਼ਹਿਰ ਵਾਲਾ ਹੋ ਗਿਆ ਖਾਣਾ ਪੀਣਾ, ਇਸ ਕਰਕੇ ਹਰ ਇੱਕ ਨੂੰ ਸਮੱਸਿਆ ਹੈ। ਸਾਗ ਦਾ ਮੌਸਮ ਚੱਲਦਾ, ਸਾਗ ਖਾਣ ਸਾਰ ਹੀ ਤੇਜ਼ਾਬ, ਤਲੀ ਹੋਈ ਚੀਜ਼ ਖਾਣ ਸਾਰ ਨਾਲ ਦੀ ਨਾਲ ਤੇਜ਼ਾਬ, ਐਸਿਡ, ਐਸਿਡਿਟੀ, ਇਹ ਸਾਰੀ ਸਮੱਸਿਆ ਹੈ ਨਾ ਜਿਹੜੀ, ਇਹਦਾ ਹੱਲ ਮੈਂ ਤੁਹਾਨੂੰ ਵੈਸੇ ਤੇ ਮੈਂ ਪਹਿਲਾਂ ਦੱਸਿਆ ਵੀ ਜੀਰਾ ਉਬਾਲ ਕੇ ਪੀਓ, ਔਰ ਅੱਸੀ ਪਰਸੈਂਟ ਲੋਕ ਮੇਰਾ ਖਿਆਲ ਹੈ ਇਕੱਲੇ ਜੀਰੇ ਨਾਲ ਉਹਨਾਂ ਦਾ ਤੇਜ਼ਾਬ, ਗੈਸ, ਬਦਹਜ਼ਮੀ, ਪੇਟ ਦੇ ਕਈ ਰੋਗ ਠੀਕ ਹੋਏ ਆ, ਮੈਨੂੰ ਫੋਨ ਆਉਂਦੇ ਆ। ਪਰ ਕਈਆਂ ਦੇ ਨਾ ਥੋੜ੍ਹੀ ਜਿਹੀ ਬਿਮਾਰੀ ਜਿੱਦੀ ਪੁਰਾਣੀ ਹੋ ਗਈ ਹੈ, ਤਾਂ ਉਹਦੇ ਵਾਸਤੇ ਕੁਝ ਮੈਂ ਆਯੁਰਵੈਦਿਕ ਤੁਹਾਨੂੰ ਜੜੀ ਬੂਟੀਆਂ ਭਸਮਾਂ ਲਿਖਾ ਦਿੰਦਾ, ਉਹ ਵਰਤੋ, ਬਿਲਕੁਲ ਸਹੀ ਹੋ ਜਾਓਗੇ। ਉਹ ਹੈਗਾ ਜੀ ਪੰਸਾਰੀਆਂ ਦੇ ਤੁਹਾਨੂੰ ਮਿਲੇਗਾ ਅਵਪਤੀਕਰ ਚੂਰਨ, ਅਵਪਤੀਕਰ ਚੂਰਨ ਸੌ ਗ੍ਰਾਮ, ਮੁਕਤਾ ਸ਼ਕਤੀ ਭਸਮ ਪੰਜਾਹ ਗ੍ਰਾਮ, ਮੋਤੀ ਪਿਸ਼ਟੀ ਪੰਜਾਹ ਗ੍ਰਾਮ, ਔਰ ਇਸੇ ਤਰ੍ਹਾਂ ਕਾਮ ਦੁੱਧਾ ਰਸ ਇਹ ਵੀ ਪੰਜਾਹ ਗ੍ਰਾਮ, ਕਾਮ ਦੁੱਧਾ ਰਸ ਪੰਜਾਹ ਗ੍ਰਾਮ, ਮੋਤੀ ਪਿਸ਼ਟੀ ਪੰਜਾਹ ਗ੍ਰਾਮ। ਇਸੇ ਤਰ੍ਹਾਂ ਹੀ ਤੁਸੀਂ ਲੈਣਾ ਹੈ ਮੁਕਤਾ ਸ਼ਕਤੀ ਭਸਮ ਪੰਜਾਹ ਗ੍ਰਾਮ ਔਰ ਅਪੀਕਰਤਿਕ ਚੂਰਨ ਹੈ ਜਿਹੜਾ ਉਹ ਸੌ ਗ੍ਰਾਮ। ਇਹ ਤੁਸੀਂ ਚਾਰੇ ਚੀਜ਼ਾਂ ਲੈ ਕੇ ਚੰਗੀ ਤਰ੍ਹਾਂ ਇੱਕ ਦੂਜੀ ਦੇ ਵਿੱਚ ਮਿਕਸ ਕਰ ਲਓ, ਕੱਪੜ ਛਾਣ ਕਰ ਲਓ, ਔਰ ਅੱਧਾ ਚਮਚ ਇਹਦਾ ਸਵੇਰੇ ਖਾਲੀ ਪੇਟ ਇੱਕ ਗਲਾਸ ਪਾਣੀ ਦੇ ਨਾਲ ਲੈਣਾ ਔਰ ਅੱਧਾ ਚਮਚ ਰਾਤ ਨੂੰ ਰੋਟੀ ਤੋਂ ਦੋ ਘੰਟੇ ਪਹਿਲਾਂ ਲੈਣਾ। ਇਸ ਤਰੀਕੇ ਨਾਲ ਇਹਨੂੰ ਵਰਤੋ, ਤਿੰਨ ਮਹੀਨੇ ਵਰਤ ਲਓ, ਜ਼ਿੰਦਗੀ 'ਚ ਕਦੇ ਤੇਜ਼ਾਬ, ਗੈਸ, ਐਸਿਡਿਟੀ ਜਿੰਨੀਆਂ ਪ੍ਰੋਬਲਮਾਂ ਨੇ, ਬਦਹਜ਼ਮੀ, ਖੱਟੇ ਡਕਾਰ, ਸਭ ਠੀਕ ਹੋ ਜਾਣਗੇ। ਜ਼ਿਆਦਾ ਤੇਜ਼ਾਬ ਵਾਸਤੇ ਮੈਂ ਲਿਖਾਇਆ, ਤੇਜ਼ਾਬ ਨਹੀਂ ਕਦੇ ਜ਼ਿੰਦਗੀ 'ਚ ਬਣੇਗਾ, ਇਹ ਵਰਤੋ ਔਰ ਜੀਰਾ ਉਬਾਲ ਕੇ ਪੀਂਦੇ ਰਹੋ, ਇਹ ਸਾਰਿਆਂ ਨਾਲੋਂ ਬੈਸਟ ਹੈ। ਸੋ ਆਪ ਵਰਤੋ, ਹੋਰਾਂ ਨੂੰ ਅੱਗੇ ਦੱਸੋ, ਆਪਣੇ ਡਾਕਟਰ ਆਪ ਬਣੋ, ਕਿਸੇ ਤੇ ਡਿਪੈਂਡ ਨਾ ਹੋਵੋ, ਛੋਟੀਆਂ ਛੋਟੀਆਂ ਬਿਮਾਰੀਆਂ ਆਪ ਹੱਲ ਕਰੋ, ਅੱਗੇ ਦੱਸਿਆ ਕਰੋ। ਕੁਦਰਤ ਦੇ ਵਿੱਚ ਰਹਿੰਦੇ ਹਾਂ ਯਾਰ, ਕੁਦਰਤ ਦੇ ਬਣਾਏ ਇਨਸਾਨ ਸਾਡੇ ਖੁਸ਼ ਰਹਿਣ। ਸੋ ਮੈਂ ਪਹਿਲਾਂ ਵੀ ਇੱਕ ਵਾਰੀ ਦੱਸਿਆ ਸੀ ਵੀ ਮੈਨੂੰ ਜੇ ਕਿਸੇ ਨੇ ਮਿਲਣਾ ਹੋਵੇ, ਜਿੰਨਾ ਚਿਰ ਤੁਸੀਂ ਮੇਰੇ ਨਾਲ ਫੋਨ ਤੇ ਗੱਲ ਨਹੀਂ ਕਰਦੇ, ਮੇਰੇ ਤੋਂ ਟਾਈਮ ਨਹੀਂ ਲੈਂਦੇ, ਓਨਾ ਚਿਰ ਮਿਲਣ ਵਾਸਤੇ ਨਾ ਆਇਆ ਕਰੋ। ਮੈਂ ਛੇਤੀ ਮਿਲਦਾ ਨਹੀਂ, ਕਿਉਂਕਿ ਮੈਂ ਹੁੰਦਾ ਨਹੀਂ ਆਪਣੇ ਪਿੰਡ, ਕਈ ਵਾਰੀ ਬਾਹਰ ਹੋਈਦਾ, ਤਾਂ ਇਸ ਕਰਕੇ ਸਮੇਂ ਤੋਂ ਬਿਨਾਂ, ਫੋਨ ਕਰੇ ਤੋਂ ਬਿਨਾਂ ਕਦੇ ਨਾ ਆਓ, ਫਿਰ ਗੇੜਾ ਵੱਜ ਜਾਂਦਾ ਤੁਹਾਡਾ, ਫਿਰ ਬੁਰਾ ਲੱਗਦਾ ਯਾਰ, ਖਾਲੀ ਮੁੜਦੇ ਹੋ, ਦੁਖੀ ਹੋ ਕੇ ਮੁੜਦੇ ਹੋ। ਤਾਂ ਇਸ ਕਰਕੇ ਬਿਨਾਂ ਫੋਨ ਉੱਤੇ ਗੱਲ ਕਰੇ ਤੋਂ ਮੈਨੂੰ ਮਿਲਣੋਂ ਕਦੇ ਨਾ ਆਇਆ ਕਰੋ, ਇਹ ਬੇਨਤੀ ਹੈ।
ਵੱਧ ਤੋਂ ਵੱਧ ਕੁਦਰਤ ਦੇ ਵਿੱਚ ਕੁਦਰਤ ਦੇ ਨਿਯਮਾਂ ਨੂੰ ਸਮਝੋ। ਕੁਦਰਤ ਦੇ ਵਿੱਚ ਤੁਹਾਡੇ ਇਲਾਜ ਨੇ, ਉਹਨਾਂ ਮੁਤਾਬਕ ਚੱਲੋ। ਆਪਣੇ ਇਲਾਜ ਆਪਣੇ ਡਾਕਟਰ ਖੁਦ ਬਣੋ, ਕਿਸੇ ਤੇ ਡਿਪੈਂਡ ਨਹੀਂ ਹੋਣਾ ਆਪਾਂ। ਸੋ ਆਓ ਸਾਰੇ ਸਿਹਤਮੰਦ ਹੋਈਏ, ਸਾਰੇ ਤੰਦਰੁਸਤ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।